ਕੁਝ ਪਾਣੀ ਦੇ ਕੇ ਭੇਜਿਆ ਕਿ ਕਬਰ ਰਾਣੀ ਨੂੰ ਇੱਥੇ ਲਿਆਂਦਾ ਜਾਵੇ। ਹੁਣ ਸਾਰੀ ਵਾਰਤਾ ਜਦੋਂ ਦੱਸੀ, ਆਏ ਨੇ ਡੇਰੇ ਵਿੱਚ, ਤੇ ਬਾਬਾ ਜੀ ਨੇ ਫਿਰ ਇੱਕ ਹੀ ਗੱਲ ਕਹੀ ਕਿ ਤੁਸੀਂ ਇੱਥੇ ਸ਼ਰਨ ਪਏ ਆਏ ਹੋ, ਕਿਉਂਕਿ ਸਾਨੂੰ ਸਿਧਾਂਤ ਜਿਹੜੇ ਗੁਰੂ ਸਾਹਿਬਾਨਾਂ ਨੇ ਦਿੱਤੇ ਨੇ ਪੰਚਮ ਪਾਤਸ਼ਾਹ ਜੀ ਤੋਂ ਲੈ ਕੇ, ਇਹ ਮਰਨ ਦਾ ਸਿਧਾਂਤ ਸਾਧ ਸੰਗਤ ਕਿਸੇ ਨਹੀਂ, ਕਿਉਂਕਿ ਹੋਰ ਵੀ ਜਥੇ ਨੇ ਬਹੁਤ ਧੰਨਵਾਦ, ਧੰਨ ਗੁਰੂ ਗ੍ਰੰਥ ਸਾਹਿਬ ਦਾ ਬਹੁਤ ਧੰਨਵਾਦ, ਪੰਥ ਦੇ ਮਹਾਨ ਵਿਦਵਾਨ ਵੀਰ ਪ੍ਰਚਾਰਕ ਨਿਸ਼ਾਨ ਸਿੰਘ ਜੀ, ਉਹਨਾਂ ਦਾ ਧੰਨਵਾਦ। ਬਾਬਾ ਖੜਕ ਸਿੰਘ ਜੀ, ਸਾਧ ਸੰਗਤ ਅੱਜ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਦੋਂ ਆਪਾਂ ਦਰਸ਼ਨ ਇਸ਼ਨਾਨ ਕਰਨ ਜਾਂਦੇ, ਬਾਬਾ ਜੀ ਦੀਆਂ ਬਣਾਈਆਂ ਬਿਲਡਿੰਗਾਂ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜਿਹੜਾ ਪਾਵਨ ਲੰਗਰ ਹੈ, ਇਹਦੀ ਬਿਲਡਿੰਗ ਅੱਜ ਵੀ ਦੁਨੀਆ ਤੇ ਮਿਸਾਲ ਹੈ, ਉਹ ਵੀ ਬਾਬਾ ਖੜਕ ਸਿੰਘ ਜੀ ਦੀ ਅਪਾਰ ਕਿਰਪਾ ਦੇ ਨਾਲ।
ਸੰਗਤਾਂ ਦੇ ਸਹਿਯੋਗ ਦੇ ਨਾਲ ਬਣੀ, ਉਹਨਾਂ ਦੇ ਪਰਿਵਾਰ ਵਿੱਚੋਂ ਨੇ, ਇਹਨਾਂ ਸਾਹਮਣੇ ਵੀ ਮਸਤਕ ਝੁਕਦਾ ਹੈ ਇਹਨਾਂ ਦੀ ਤੰਦਰੁਸਤੀ ਦੀ ਤੇ ਆਉਣ ਵਾਲੇ ਮੇਲੇ ਤੇ ਆਪਾਂ ਸਮੁੱਚੀ, ਕਿਉਂਕਿ ਜੰਗ ਦਾ ਸਮਾਂ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਮੋਹਤਬਰ ਵੀਰ ਬੈਠੇ ਨੇ, ਜੋਧਪੁਰੀ ਸਾਹਿਬ ਵੀਰ ਕੁਲਦੀਪ ਸਿੰਘ, ਸਰਦਾਰ ਮਹਿਰ ਸਿੰਘ ਜੀ ਭੁੱਲਰ ਨਗਰ ਤੋਂ, ਉਹਨਾਂ ਵੱਲੋਂ ਵੀ ਮਾਇਆ ਭੇਜੀ ਗਈ, ਹੋਰ ਵੀਰਾਂ ਵੱਲੋਂ ਮਾਇਆ ਹੀ ਹੈ। ਆਓ ਵੀਰ ਜਸਵੀਰ ਸਿੰਘ ਜੀ ਵਲਟੋਹਾ ਸਾਹਿਬ, ਉਹਨਾਂ ਦੇ ਸਮੁੱਚੇ ਜਥੇ ਵੱਲੋਂ ਮਾਇਆ ਭੇਜੀ ਗਈ, ਬਲਵਾਨ ਸੱਜਣ ਨੇ, ਉਹਨਾਂ ਦਾ ਵੀ ਕੋਟ ਕੋਟ ਧੰਨਵਾਦ। ਸਮੁੱਚੀਆਂ ਅਰਦਾਸਾਂ ਤੇ ਮੋਹਰ ਲਾਉਣ ਦੀ ਇੱਕ ਵਾਰ ਝੁਕਾਓ ਸਤਿਗੁਰੂ ਜੀ ਨੂੰ ਸੀਸ ਤੇ ਗੱਜ ਕੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਮੈਨੇਜਰ ਸਾਹਿਬ ਤੇ ਵੀਰ ਨਿਸ਼ਾਨ ਸਿੰਘ ਜੀ ਦਾ ਕੋਟ ਕੋਟ ਧੰਨਵਾਦ, ਬਹੁਤ ਧੰਨਵਾਦ। ਗਿਆਨੀ ਗੁਰਬਚਨ ਸਿੰਘ ਜੀ ਕਲਸੀਆਂ, ਪ੍ਰਚਾਰਕ, ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਗਿਆਨੀ ਗੁਰਪ੍ਰੀਤ ਸਿੰਘ ਜੀ ਭੰਗੂ, ਜਿਨ੍ਹਾਂ ਨੇ ਢਾਡੀ ਜਥੇ ਪਾਸੋਂ ਆਪ ਜੀ ਨੇ ਧੰਨ ਧੰਨ ਬਾਬਾ ਵੀਰ ਸਿੰਘ ਸਾਹਿਬ ਜੀ ਦੇ ਸ਼ਹੀਦੀ ਨੂੰ ਸਮਰਪਿਤ ਪਾਵਨ ਪ੍ਰਸੰਗ ਸਰਵਣ ਕੀਤਾ ਹੈ। ਕਿਉਂਕਿ ਜਦੋਂ ਬਾਬਾ ਜੀ ਦੇ ਕੋਲ ਕੰਵਰ ਕਸ਼ਮੀਰਾ ਸਿੰਘ, ਪਿਸ਼ੌਰਾ ਸਿੰਘ ਆਉਂਦੇ ਨੇ, ਇੱਥੋਂ ਫਿਰ ਬਾਬਾ ਜੀ ਦਾ ਜਥਾ ਰਵਾਨਾ ਹੁੰਦਾ ਹੈ ਤੇ ਮੁੱਠਿਆਂ ਵਾਲੇ ਦੇ ਕੋਲ ਆ ਕੇ ਇੱਥੇ ਜੰਗ ਹੁੰਦੀ ਹੈ। ਇਸ ਜੰਗ ਦੇ ਅੰਦਰ ਬੇਅੰਤ ਗੁਰੂ ਕੇ ਸਿੰਘ ਸ਼ਹੀਦ ਹੁੰਦੇ ਨੇ। ਬਾਬਾ ਜੀ ਨੂੰ ਕਿਹਾ ਜਾਂਦਾ, ਬਾਬਾ ਜੀ ਤੁਸੀਂ ਇੱਕ ਵਾਰੀ ਹੁਕਮ ਦਿਓ, ਅਸੀਂ ਇਸ ਫੌਜ ਦਾ ਮੁੱਖ ਸ਼ਾਨ ਪਵਾ ਦਿਆਂਗੇ। ਹੀਰਾ ਸਿੰਘ ਡੋਗਰਾ ਚੜ੍ਹ ਕੇ ਆਇਆ, ਹੀਰਾ ਸਿੰਘ ਡੋਗਰਾ ਲੱਭੇਗਾ ਨਹੀਂ, ਪਰ ਬਾਬਾ ਜੀ ਦਾ ਵਚਨ ਸੀ ਆਪਾਂ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਸ਼ਹੀਦੀ ਦੀ ਪ੍ਰਾਪਤੀ ਕਰਨੀ ਹੈ ਤੇ ਆਪਾਂ ਸ਼ਾਂਤਮਈ ਰਹਿਣਾ, ਆਪਾਂ ਕਿਸੇ ਉੱਤੇ ਵਾਰ ਨਹੀਂ ਕਰਨਾ, ਭਾਈ ਵਾਂਗੂ ਜੰਗ ਨਹੀਂ ਲੜਨੀ। ਭਰਾ ਇਹ ਸਾਡੇ ਭਰਾ ਨੇ ਤੇ ਆਪਾਂ ਭਰਾ ਦੇ ਨਾਲ ਭਰਾ ਨੇ ਨਹੀਂ ਲੜਨਾ। ਇੱਥੇ ਬਾਬਾ ਜੀ ਦਾ ਇਹ ਵਚਨ ਸੀ। ਇੱਥੇ ਫਿਰ ਬਾਬਾ ਜੀ ਨੇ 18 ਗੋਲੀਆਂ ਇਤਿਹਾਸਕਾਰ ਲਿਖਦੇ ਨੇ ਵੱਜੀਆਂ, ਇੱਕ ਤੋਪ ਦਾ ਗੋਲਾ ਬਾਬਾ ਜੀ ਦੇ ਵੱਜਿਆ ਸੱਜੇ ਪੱਟ ਦੇ ਉੱਤੇ। ਤਾਂ ਹੀ ਕਿਸੇ ਕਵੀ ਨੇ ਲਿਖਿਆ ਸੀ, ਵੀਰ ਸਿੰਘ ਮਾਰਿਆ ਡਾਹ ਤੋਪਾਂ, ਨਹੀਂ ਕੋਈ ਛੱਡਿਆ ਸਾਹ ਤੇ ਸੰਤ ਮੀਆਂ। ਕਹਿੰਦੇ ਬਾਬਾ ਵੀਰ ਸਿੰਘ ਸਾਹਿਬ ਜੀ ਨੂੰ ਤੋਪਾਂ ਲਾਹ ਕਰਕੇ ਮਾਰਨਾ ਕੀਤਾ ਸੀ ਵੈਰੀ ਦਲ ਦੇ ਵੱਲੋਂ। ਤੇ ਬਾਬਾ ਵੀਰ ਸਿੰਘ ਸਾਹਿਬ ਜੀ ਦਾ ਇੱਥੇ ਅੰਤਮ ਪ੍ਰਕਿਰਿਆ ਜਿਹੜੀ ਸੀ ਕੀਤੀ ਗਈ। ਉੱਥੋਂ ਅਸਥੀਆਂ ਔਰੰਗਾਬਾਦ ਆਈਆਂ, ਇੱਥੋਂ ਹੀ ਅਸਥੀਆਂ ਗੁਰਦੁਆਰਾ ਬਾਬਾ ਵੀਰ ਸਿੰਘ ਸਾਹਿਬ ਨਗਰ ਰਤੋਕੇ ਵਿਖੇ ਆਈਆਂ। ਜਿਸ ਅਸਥਾਨ ਦੇ ਉੱਤੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ, ਜਿਸ ਅਸਥਾਨ ਤੇ ਆਪ ਜੀ ਸਾਲਾਨਾ ਜੋੜ ਮੇਲਿਆਂ ਦੀ ਹਾਜ਼ਰੀ ਭਰ ਰਹੇ ਹੋ, ਮੈਂ ਸੰਗਤ ਦੇ ਚਰਨਾਂ ਅੰਦਰ ਇੱਕ ਵਾਰੀ ਫਿਰ ਤੋਂ ਦੁਬਾਰਾ ਬੇਨਤੀ ਕਰਦਾ ਕਿ ਸੰਗਤ ਜੀ ਆਓ, ਦੀਵਾਨਾਂ ਦੀ ਹਾਜ਼ਰੀ ਜ਼ਰੂਰ ਸਰਵਣ ਕਰੀਏ, ਕਿਉਂਕਿ ਜਿਵੇਂ ਅੱਜ ਸਾਲਾਨਾ ਜੋੜ ਮੇਲੇ ਮਨਾਏ ਜਾਣੇ ਨੇ, ਇਸੇ ਤਰ੍ਹਾਂ ਹੀ ਆਪਾਂ ਕੱਲ੍ਹ ਵੀ ਸਾਲਾਨਾ ਜੋੜ ਮੇਲੇ ਸਵੇਰ ਤੋਂ ਸ਼ਾਮ ਤੱਕ ਮਨਾਉਣੇ ਨੇ। ਇਹ ਜ਼ਰੂਰੀ ਬੇਨਤੀ ਹੈ। ਔਰ ਕੁਝ ਅੰਮ੍ਰਿਤ ਅਭਿਲਾਖੀਆਂ ਦੇ ਨਾਮ ਸਾਡੇ ਕੋਲ ਆਏ ਨੇ, 10 ਕੁ ਅੰਮ੍ਰਿਤ ਅਭਿਲਾਖੀ ਨੇ ਜਿਨ੍ਹਾਂ ਦੇ ਨਾਮ ਸਟੇਜ ਤੇ ਆਏ ਨੇ। ਮੈਂ ਹੋਰ ਵੀ ਸੰਗਤ ਨੂੰ ਬੇਨਤੀ ਕਰਦਾ ਕਿ ਜਿਹੜੇ ਅੰਮ੍ਰਿਤ ਅਭਿਲਾਖੀ ਨੇ, ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਦੀ ਖੰਡੇ ਦੀ ਪੌਲ ਨਹੀਂ ਪ੍ਰਾਪਤ ਕੀਤੀ, ਗੁਰਮੁਖੋ ਜ਼ਰੂਰ ਖੰਡੇ ਦੀ ਪੌਲ ਛਕੀਏ, ਜ਼ਰੂਰ ਅੰਮ੍ਰਿਤ ਦੀ ਦਾਤ ਨੂੰ ਛਕ ਕਰਕੇ ਗੁਰੂ ਵਾਲੇ ਬਣੀਏ ਤੇ ਗੁਰੂ ਵਾਲੇ ਬਣ ਕੇ ਗੁਰੂ ਦੇ ਘਰ ਦੀਆਂ ਖੁਸ਼ੀਆਂ ਦੀ ਪ੍ਰਾਪਤੀ ਕਰੀਏ। ਸੋ ਹੁਣ ਮੈਂ ਬੇਨਤੀ ਕਰਦਾ ਗਿਆਨੀ ਜਸਵੀਰ ਸਿੰਘ ਜੀ ਵਲਟੋਹਾ, ਉਹਨਾਂ ਦਾ ਢਾਡੀ ਜਥਾ ਸਾਡੇ ਕੋਲ ਪਹੁੰਚਿਆ ਹੋਇਆ, ਉਹ ਇੱਕ ਘੰਟੇ ਵਾਸਤੇ ਆਪ ਜੀ ਨੂੰ ਗੁਰੂ ਕੇ ਇਤਿਹਾਸ ਦੇ ਨਾਲ ਜੋੜਨ ਦਾ ਯਤਨ ਕਰਨਗੇ। ਬੜੇ ਆਦਰ ਸਤਿਕਾਰ ਸਹਿਤ ਆਪ ਜੀ ਨੇ ਗੁਰੂ ਇਤਿਹਾਸ ਦੀਆਂ ਵਾਰਾਂ ਨੂੰ ਸਰਵਣ ਕਰਨਾ ਹੈ। ਉਸ ਤੋਂ ਬਾਅਦ ਗਿਆਨੀ ਜਗਦੀਸ਼ ਸਿੰਘ ਜੀ ਵਡਾਲਾ ਸਾਹਿਬ, ਉਹਨਾਂ ਦਾ ਵੀ ਢਾਡੀ ਜਥਾ ਸਾਡੇ ਕੋਲ ਥੋੜੇ ਸਮੇਂ ਤੱਕ ਪਹੁੰਚਣ ਵਾਲਾ ਹੈ। ਆਪਾਂ ਉਹਨਾਂ ਨੂੰ ਵੀ ਸਰਵਣ ਕਰਕੇ ਲਾਹਾ ਪ੍ਰਾਪਤ ਕਰਨ ਦਾ ਯਤਨ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਗੁਰੂ ਗਰੀਬ ਨਵਾਜਾ। ਤੋਤਿਆਂ ਕੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਵਾਜਾ। ਸਾਰੀ ਸੰਗਤ ਗੱਜ ਕੇ।
ਇਹ ਧਰਤੀ ਪੰਜ ਦਰਿਆ ਦੀ ਤੇ ਯੋਧਿਆਂ ਦਾ ਸਥਾਨ, ਇੱਥੇ ਪੀਰ ਪੈਗੰਬਰ ਔਲੀਏ। ਇੱਥੇ ਪੀਰ ਪੈਗੰਬਰ ਔਲੀਏ ਕਈ ਹੋਏ ਭਲੀ ਮਹਾਨ, ਇੱਥੇ ਸਤਿਗੁਰ ਨਾਨਕ ਪ੍ਰਗਟੇ।